ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਤੀ ਪਤਨੀ ਦੋਵੇਂ ਜ਼ਿੰਦਗੀ ਦੀ ਗੱਡੀ ਦੇ ਦੋ ਪਹੀਏ ਹੁੰਦੇ ਨੇ। ਜੇ ਬਰਾਬਰੀ ਨਾਲ ਚੱਲਣ ਤਾਂ ਜ਼ਿੰਦਗੀ ਬਹੁਤ ਸੋਹਣੇ ਟਰੈਕ ਦੇ ਉੱਤੇ ਚੱਲਦੀ ਰਹਿੰਦੀ ਆ। ਜੇ ਇਹਨਾਂ ਚੋਂ ਇੱਕ ਵੀ ਗੜਬੜ ਕਰਨੀ ਸ਼ੁਰੂ ਕਰ ਦੇ ਨਾ, ਤਾਂ ਜ਼ਿੰਦਗੀ ਡਾਵਾਂਡੋਲ ਹੋ ਜਾਂਦੀ ਹੈ ਤੇ ਨਾਲ ਹੀ ਜੁੜੇ ਹੋਏ ਪਰਿਵਾਰ ਤੇ ਜੇ ਤੁਹਾਡੇ ਬੱਚੇ ਨੇ, ਉਹਨਾਂ ਸਾਰਿਆਂ ਦੀ ਜ਼ਿੰਦਗੀ ਵੀ ਜਿਹੜੀ ਆ ਉਹ ਖਰਾਬ ਹੋ ਜਾਂਦੀ ਹੈ। ਮੈਂ ਆਪਣੇ ਚੈਨਲ ਤੇ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਮੈਂ ਦੱਸਿਆ ਸੀ ਕਿ ਸਾਡੇ ਦੇਸ਼ ਦੇ ਵਿੱਚ ਔਰਤਾਂ ਨੂੰ ਵਿਆਹ ਹੁੰਦੇ ਸਾਰ ਕੁਝ ਕਾਨੂੰਨੀ ਅਧਿਕਾਰ ਜਿਹੜੇ ਨੇ ਉਹ ਮਿਲ ਜਾਂਦੇ ਨੇ, ਸਹੁਰੇ ਪਰਿਵਾਰ ਦੇ ਵਿੱਚ ਔਰਤਾਂ ਦੇ ਹੱਕ ਕੀ ਨੇ। ਉਸ ਵੀਡੀਓ ਦੇ ਵਿੱਚ ਬਹੁਤ ਸਾਰੇ ਕਮੈਂਟਸ ਅਜਿਹੇ ਸੀਗੇ ਜਿਹੜੇ ਕਹਿੰਦੇ ਸੀ ਕਿ ਤੁਸੀਂ ਔਰਤਾਂ ਦੇ ਹੱਕਾਂ ਦੀ ਹੀ ਹਮੇਸ਼ਾ ਗੱਲ ਕਰਦੇ ਹੋ। ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਇਹ ਦੱਸਣਾ ਹੈ ਕਿ ਬੰਦਿਆਂ ਕੋਲ, ਜਿਹੜੇ ਸਾਡੇ ਵੀਰ ਨੇ, ਉਹਨਾਂ ਕੋਲ ਵੀ ਕੁਝ ਹੱਕ, ਕੁਝ ਅਜਿਹੇ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਹੱਕ ਦਿੱਤੇ ਹੋਏ ਨੇ ਜਿਹੜੇ ਉਹਨਾਂ ਦੇ ਪੱਖ ਦੀ ਗੱਲ ਕਰਦੇ ਨੇ। ਇੱਕ ਵਿਆਹੁਤਾ ਬੰਦੇ ਦੇ ਕਿਹੜੇ ਹੱਕ ਨੇ ਜਾਂ ਕਿਹੜੇ ਉਹ ਕਾਨੂੰਨ ਨੇ ਜਿਹੜੇ ਜੇ ਕੁਝ ਖਾਸ ਸਥਿਤੀਆਂ ਦੇ ਵਿੱਚ ਔਰਤਾਂ ਦੇ ਖਿਲਾਫ ਭੁਗਤ ਸਕਦੇ ਨੇ, ਇਹਨਾਂ ਦਾ ਵੀ ਸਾਨੂੰ ਜਿਹੜਾ ਹੈਗਾ ਉਹ ਜ਼ਰੂਰ ਪਤਾ ਹੋਣਾ ਚਾਹੀਦਾ, ਕਿਉਂਕਿ ਇਹ ਅਸੀਂ ਸਾਰੇ ਜਾਣਦੇ ਹਾਂ ਕਿ ਤਾੜੀ ਦੋਵੇਂ ਹੱਥਾਂ ਨਾਲ ਹੀ ਵੱਜਦੀ ਹੈ। ਕੁਝ ਇੱਕ ਕੇਸਿਸ ਦੇ ਵਿੱਚ ਤਾਂ ਜਿਹੜੀਆਂ ਮਤਲਬ ਚੰਗੀਆਂ ਭਲੀਆਂ ਕੁੜੀਆਂ ਨੇ, ਉਹਨਾਂ ਦਾ ਵੀ ਰਹਿਣਾ ਸਹੁਰਿਆਂ ਨੇ ਔਖਾ ਕੀਤਾ ਹੋਇਆ ਤੇ ਕਈ ਜਿਨ੍ਹਾਂ ਨੂੰ ਚੰਗੇ ਪਰਿਵਾਰਕ ਮੈਂਬਰ ਮਿਲ ਜਾਂਦੇ ਆ, ਉਹਨਾਂ ਤੋਂ ਉੱਥੇ ਟਿਕ ਕੇ ਨਹੀਂ ਰਿਹਾ ਜਾਂਦਾ ਤੇ ਅਜਿਹੇ ਕੇਸਿਸ ਦੇ ਵਿੱਚ ਜਿਹੜੀਆਂ ਸੱਚੀ ਦੁਖੀ ਹੁੰਦੀਆਂ ਨੇ, ਉਹਨਾਂ ਦੀ ਜ਼ਿੰਦਗੀ ਵੀ ਨਾਲ ਖਰਾਬ ਹੋ ਜਾਂਦੀ ਹੈ ਤੇ ਕਈਆਂ ਨੇ ਦੂਜਿਆਂ ਦੀ ਜ਼ਿੰਦਗੀ ਖਰਾਬ ਕੀਤੀ ਹੋਈ ਹੈ। ਤਾਂ ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲ ਕਰਦੇ ਹਾਂ ਕਿ ਉਹ ਕਿਹੜੇ ਅਜਿਹੇ 7 ਕਾਨੂੰਨ ਨੇ ਜਿਹੜੇ ਬੰਦਿਆਂ ਦੇ ਲਈ ਮਦਦਗਾਰ ਹੋ ਸਕਦੇ ਆ। ਵਿਆਹੁਤਾ ਜਿਹੜੇ ਮੁੰਡੇ ਨੇ, ਉਹਨਾਂ ਦੇ ਲਈ ਇਹ ਕਾਨੂੰਨ ਬਹੁਤ ਮਦਦਗਾਰ ਨੇ। ਹਰ ਬੰਦੇ ਨੂੰ ਇਹ ਕਾਨੂੰਨ ਜਿਹੜੇ ਨੇ ਉਹ ਜ਼ਰੂਰ ਪਤਾ ਹੋਣੇ ਚਾਹੀਦੇ ਆ। ਸਭ ਤੋਂ ਪਹਿਲੀ ਗੱਲ ਤਾਂ ਦੇਖੋ, ਸਾਡੇ ਕਾਨੂੰਨ ਨੇ ਸਾਨੂੰ ਜਿਹੜੇ ਅਧਿਕਾਰ ਦਿੱਤੇ ਹੋਏ ਆ, ਇੱਕ ਹਸਬੈਂਡ ਵਾਈਫ ਦੇ ਜੇ ਅਸੀਂ ਅਧਿਕਾਰਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਆਉਂਦਾ ਕਿ ਜਿਵੇਂ ਮੇਨਟੇਨੈਂਸ ਦਾ ਜਿਹੜਾ ਅਧਿਕਾਰ ਹੈ, ਹਨਾ, ਵੀ ਖਰਚਾ ਜਿਹੜਾ ਅਸੀਂ ਕਹਿੰਦੇ ਹਾਂ ਕਿ ਜੇ ਤਲਾਕ ਦੀ ਸਥਿਤੀ ਆਉਂਦੀ ਹੈ ਤਾਂ ਪਤੀ ਪਤਨੀ ਨੂੰ ਖਰਚਾ ਦਿੰਦਾ ਹੈ। ਇਸੇ ਕਰਕੇ ਬਹੁਤ ਸਾਰੇ ਕੇਸਿਸ ਜਿਹੜੇ ਉਹ ਲੰਮੇ ਸਮੇਂ ਤੱਕ ਲਟਕਦੇ ਰਹਿੰਦੇ ਆ ਕਿ ਖਰਚਾ ਦੇਣਾ ਪੈਂਦਾ ਹੈ ਜਿਹੜੀ ਪਤਨੀ ਹੈਗੀ ਆ ਉਹਨੂੰ। ਤਾਂ ਜ਼ਰੂਰੀ ਨਹੀਂ ਹੈਗਾ ਕਿ ਖਰਚਾ ਪਤਨੀ ਨੂੰ ਹੀ ਦੇਣਾ ਪਏਗਾ। ਜੇ ਪਤੀ ਅਸਮਰੱਥ ਹੈ ਕਮਾਉਣ ਦੇ ਵਿੱਚ, ਪਤੀ ਜਿਹੜਾ ਫਿਜ਼ੀਕਲੀ ਉਹਨੂੰ ਕੋਈ ਚੈਲੰਜ ਹੈ ਜਾਂ ਉਹ ਅਪੰਗ ਹੈ ਜਾਂ ਕਿਸੇ ਵੀ ਅਜਿਹੀ ਸਥਿਤੀ ਦੇ ਵਿੱਚ ਪਤਨੀ ਨੂੰ ਵੀ ਪਤੀ ਨੂੰ ਖਰਚਾ ਦੇਣਾ ਜਿਹੜਾ ਹੈਗਾ ਉਹ ਪੈਂਦਾ। ਇਹ ਜ਼ਰੂਰੀ ਨਹੀਂ ਹੈ ਕਿ ਪਤਨੀ ਹੀ ਖਰਚਾ ਲਏਗੀ। ਸੋ ਇਸ ਗੱਲ ਦਾ ਵੀ ਤੁਹਾਨੂੰ ਜਿਹੜਾ ਹੈਗਾ ਜ਼ਰੂਰ ਪਤਾ ਹੋਣਾ ਚਾਹੀਦਾ। ਇਸੇ ਤਰ੍ਹਾਂ ਜਿਹੜਾ ਮੇਨਟੇਨੈਂਸ ਤੋਂ ਬਾਅਦ ਦੀ ਜੇ ਅਸੀਂ ਗੱਲ ਕਰੀਏ, ਜਿਹੜਾ ਸਾਡਾ ਰਾਈਟ ਟੂ ਪ੍ਰਾਪਰਟੀ ਹੈ, ਠੀਕ ਹੈ, ਜਿਹੜਾ ਸਾਡਾ ਜਾਇਦਾਦ ਦਾ ਅਧਿਕਾਰ ਹੈ, ਤਾਂ ਇਸ ਅਧਿਕਾਰ ਦੇ ਤਹਿਤ ਪਤੀ ਜਾਂ ਪਤਨੀ ਦੋਵੇਂ ਆਪਣੀ ਪ੍ਰਾਪਰਟੀ ਵਿਆਹ ਤੋਂ ਬਾਅਦ ਵੀ ਖਰੀਦ ਵੀ ਸਕਦੇ ਨੇ ਤੇ ਜਾਂ ਉਹਨੂੰ ਵੇਚ ਵੀ ਸਕਦੇ ਆ ਜਾਂ ਕਿਸੇ ਦੇ ਨਾਮ ਵੀ ਕਰਵਾ ਸਕਦੇ ਆ, ਤੇ ਜਿਸ ਤਰ੍ਹਾਂ ਵੀ ਉਹ ਚਾਹਣ, ਜੇ ਉਹਨਾਂ ਦੀ ਨਿੱਜੀ ਉਹ ਜਾਇਦਾਦ ਹੈਗੀ ਹੈ ਤਾਂ ਉਹਦੀ ਕਿਸੇ ਵੀ ਤਰ੍ਹਾਂ ਵਰਤੋਂ ਕਰ ਸਕਦੇ ਆ। ਤੇ ਇੱਕ ਹੋਰ ਬਹੁਤ ਵੱਡਾ ਵਹਿਮ ਜਿਹੜਾ ਸਾਡੇ ਮੁਲਕ ਦੇ ਵਿੱਚ ਪਾਇਆ ਜਾਂਦਾ ਹੈ ਕਿ ਪਤੀ ਦੀ ਜਾਇਦਾਦ ਦੇ ਵਿੱਚ ਪਤਨੀ ਬਰਾਬਰ ਦੀ ਹੱਕਦਾਰ ਹੈ, ਅਜਿਹਾ ਵੀ ਜਿਹੜਾ ਹੈਗਾ ਇਹ ਨਹੀਂ ਹੁੰਦਾ। ਅਜਿਹਾ ਤਾਂ ਵਿਦੇਸ਼ਾਂ ਦੇ ਵਿੱਚ ਹੁੰਦਾ ਹੈ, ਸਾਡੇ ਇੱਥੇ ਅਜਿਹਾ ਨਹੀਂ ਹੈ। ਜੇਕਰ ਪਤੀ ਆਪ ਕੋਈ ਜਾਇਦਾਦ ਖਰੀਦਦਾ ਹੈ ਤਾਂ ਉਹ ਉਹਦੀ ਬਾਅਦ ਦੇ ਵਿੱਚ ਵਸੀਅਤ ਵੀ ਬਣਾ ਸਕਦਾ ਹੈ, ਉਹ ਕਿਸੇ ਨੂੰ ਉਹਨੂੰ ਵੇਚ ਵੀ ਸਕਦਾ, ਉਹਨੂੰ ਆਪਣੇ ਬੱਚਿਆਂ ਦੇ ਨਾਂ ਤੇ ਵੀ ਕਰਾ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਪਤਨੀ ਨੂੰ ਹੀ ਉਹ ਬਾਅਦ ਦੇ ਵਿੱਚ ਜਿਹੜੀ ਸਾਰੀ ਜਾਇਦਾਦ ਹੈ ਉਹ ਮਿਲੂਗੀ ਜਾਂ ਉਹਦਾ ਉਹਦੇ ਵਿੱਚ ਹਿੱਸਾ ਹੈ, ਅਜਿਹਾ ਨਹੀਂ ਹੈ। ਸੇਮ ਇਹੀ ਗੱਲ ਪਤਨੀ ਦੇ ਕੇਸ ਦੇ ਉੱਤੇ ਵੀ ਢੁਕਦੀ ਹੈ ਕਿ ਜੇ ਪਤਨੀ ਕੋਈ ਨਿੱਜੀ ਸੋਰਸ ਉਹਦਾ ਹੈ ਅਰਨਿੰਗ ਦਾ, ਜਿੱਥੋਂ ਉਹਨੇ ਕਮਾਇਆ, ਤਾਂ ਇਹ ਵੀ ਜ਼ਰੂਰੀ ਨਹੀਂ ਹੈ ਕਿ ਪਤੀ ਉਹਦੇ ਵਿੱਚ ਹਿੱਸੇਦਾਰ ਜਿਹੜਾ ਹੈਗਾ ਉਹ ਹੈਗਾ ਏ। ਹਾਂ, ਮੈਂ ਫਿਰ ਦੱਸ ਦਿੰਦੀ ਹਾਂ ਕਿ ਕੁਝ ਇੱਕ ਖਾਸ ਕੇਸ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਜੇ ਪਤੀ ਫਿਜ਼ੀਕਲੀ ਚੈਲੰਜ ਹੈ, ਉਹਨੂੰ ਕੋਈ ਨਾ ਕੋਈ ਜਿਹੜੀ ਦਿੱਕਤ ਹੈ ਜਾਂ ਉਹ ਕਮਾਉਣ ਤੋਂ ਅਸਮਰੱਥ ਹੈ, ਤਾਂ ਉਸ ਕੇਸ ਦੇ ਵਿੱਚ ਪਤਨੀ ਨੂੰ ਵੀ ਪਤੀ ਨੂੰ ਜਿਹੜਾ ਹੈਗਾ ਉਹ ਮੇਨਟੇਨੈਂਸ ਦੇਣੀ ਪੈਂਦੀ ਹੈ, ਪਤੀ ਨੂੰ ਖਰਚਾ ਜਿਹੜਾ ਹੈਗਾ ਉਹ ਦੇਣਾ ਪੈਂਦਾ ਹੈ। ਹੁਣ ਗੱਲ ਕਰਦੇ ਹਾਂ ਉਹਨਾਂ ਸੱਤ ਕਾਨੂੰਨਾਂ ਦੀ ਜਿਹੜੇ ਮੁੰਡਿਆਂ ਦੇ ਹੱਕ ਦੇ ਵਿੱਚ ਭੁਗਤਦੇ ਨੇ, ਤੇ ਇਹਨਾਂ ਕਾਨੂੰਨਾਂ ਦੇ ਬਾਰੇ ਚ ਹਰ ਵਿਆਹੁਤਾ ਮੁੰਡੇ ਨੂੰ ਜਾਣਕਾਰੀ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਅੱਜਕੱਲ ਅਸੀਂ ਜਾਣਦੇ ਹਾਂ ਕਿ ਸਿਰਫ ਜਿਹੜੀਆਂ ਕੁੜੀਆਂ ਹੀ ਨਹੀਂ ਭੁਗਤਦੀਆਂ, ਬਹੁਤ ਸਾਰੇ ਮੁੰਡੇ ਵੀ ਰਿਸ਼ਤਿਆਂ ਦੇ ਵਿੱਚ ਤਣਾਅ ਜਿਹੜਾ ਹੈਗਾ ਉਹ ਭੁਗਤ ਰਹੇ ਨੇ। ਕਈਆਂ ਦੇ ਘਰ ਉਹਨਾਂ ਦੇ ਸਹੁਰੇ ਪਰਿਵਾਰ ਦੀ ਬੇਹੱਦ ਜਿਹੜੀ ਬੇਲੋੜੀ ਦਖਲਅੰਦਾਜ਼ੀ ਹੈ, ਉਸ ਦਖਲਅੰਦਾਜ਼ੀ ਨੇ ਖਰਾਬ ਕੀਤੇ ਹੋਏ ਨੇ। ਤੇ ਮੁੰਡੇ ਦਾ ਜਿਹੜਾ ਪਰਿਵਾਰ ਹੈ ਉਹ ਡਰਦਾ ਹੈ, ਕਿਉਂਕਿ ਅਸੀਂ ਜਾਣਦੇ ਹਾਂ ਕਿ ਜਦੋਂ ਵੀ ਕਿਤੇ ਕੋਈ ਜਿਹੜਾ ਝਗੜੇ ਦੀ ਗੱਲ ਆਉਂਦੀ ਹੈ, ਅਜਿਹੀ ਕੋਈ ਸਮੱਸਿਆ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਹੁੰਦਾ ਕਿ ਅਸੀਂ ਤੁਹਾਡੇ ਤੇ ਦਹੇਜ ਦਾ ਕੇਸ ਪਾ ਦਾਂਗੇ, ਅਸੀਂ ਡੋਮੈਸਟਿਕ ਵਾਇਲੈਂਸ ਦਾ ਕੇਸ ਪਾ ਦਾਂਗੇ, ਫਿਰ ਬੱਚੇ ਦੀ ਕਸਟਡੀ ਨੂੰ ਲੈ ਕੇ ਮਸਲਾ ਹੋ ਜਾਏਗਾ। ਤਾਂ ਇਸ ਕਰਕੇ ਜਿਹੜੇ ਮਾਪੇ ਨੇ ਉਹ ਵੀ ਡਰ ਜਾਂਦੇ ਆ ਕਿ ਇਸ ਕਲੇਸ਼ ਤੋਂ ਸਾਨੂੰ ਡਰ ਲੱਗਦਾ ਕਿ ਆਪਸ ਦੇ ਵਿੱਚ ਹੀ ਲੈ ਦੇ ਕੇ ਨਿਬੇੜ ਲਓ। ਪਰ ਜੇਕਰ ਤੁਹਾਨੂੰ ਇਹ ਸੱਤ ਕਾਨੂੰਨ ਪਤਾ ਹੋਣਗੇ ਤਾਂ ਫਿਰ ਤੁਹਾਨੂੰ ਡਰਨ ਦੀ ਜ਼ਰੂਰਤ ਜਿਹੜੀ ਹੈ ਉਹ ਨਹੀਂ ਹੈਗੀ। ਸਭ ਤੋਂ ਪਹਿਲਾ ਕਾਨੂੰਨ ਜਿਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, BNS ਦਾ ਸੈਕਸ਼ਨ 144, ਇਹਦੀ ਸਬ ਕਲੋਜ਼ ਜਿਹੜਾ ਹੈਗਾ 4, ਸੈਕਸ਼ਨ 144 ਦਾ ਸਬ ਕਲੋਜ਼ 4, ਇਹ ਕਹਿੰਦਾ ਹੈ ਕਿ ਜੇਕਰ ਪਤੀ ਪਤਨੀ ਮਰਜ਼ੀ ਦੇ ਨਾਲ ਅਲੱਗ ਰਹਿ ਰਹੇ ਨੇ, ਪਤਨੀ ਆਪਣੀ ਮਰਜ਼ੀ ਨਾਲ ਪਤੀ ਤੋਂ ਅਲੱਗ ਹੋਈ ਹੈ ਜਾਂ ਪਤਨੀ ਐਡਲਟਰੀ ਦੇ ਵਿੱਚ ਹੈ, ਤਿੰਨ ਕੰਡੀਸ਼ਨਸ ਹੋ ਗਈਆਂ। ਪਹਿਲੀ ਕੰਡੀਸ਼ਨ, ਜੇ ਪਤੀ ਪਤਨੀ ਆਪਣੀ ਮਰਜ਼ੀ ਦੇ ਨਾਲ ਅਲੱਗ ਰਹਿ ਰਹੇ ਨੇ। ਦੂਜੀ ਗੱਲ, ਜੇ ਪਤਨੀ ਆਪਣੀ ਇੱਛਾ ਦੇ ਨਾਲ ਪਤੀ ਤੋਂ ਅਲੱਗ ਰਹਿ ਰਹੀ ਹੈ। ਤੇ ਤੀਜੀ ਗੱਲ, ਜੇ ਪਤਨੀ ਐਡਲਟਰੀ ਦੇ ਵਿੱਚ ਹੈਗੀ ਹੈ ਤਾਂ ਪਤੀ ਪਤਨੀ ਨੂੰ ਮੇਨਟੇਨੈਂਸ ਨਹੀਂ ਦੇਗਾ, ਨਾ ਹੀ ਉਹਨੂੰ ਕੋਈ ਉਹ ਕੇਸ ਦਾ ਖਰਚਾ ਦੇਗਾ, ਨਾ ਕੋਈ ਜਿਹੜਾ ਖਰਚਾ ਹੈ ਉਹ ਉਹਨੂੰ ਨਹੀਂ ਦੇਗਾ।
ਇਸ ਚੀਜ਼ ਨੂੰ ਜਿਹੜਾ ਪੂਰਨ ਤੌਰ ਤੇ ਬੰਦਿਆਂ ਦੇ ਹੱਕ ਦੇ ਵਿੱਚ ਭੁਗਤਦਾ ਹੈ BNS ਦਾ ਸੈਕਸ਼ਨ 144, ਇਹਦਾ ਸਬ ਕਲੋਜ਼ 4। ਇਹਦੇ ਬਾਰੇ 'ਚ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਜੇ ਇਹ ਤਿੰਨੋਂ ਕੰਡੀਸ਼ਨਸ ਨੇ ਤਾਂ ਤੁਹਾਨੂੰ ਆਪਣੀ ਪਤਨੀ ਨੂੰ ਜਿਹੜਾ ਹੈਗਾ ਉਹ ਖਰਚਾ ਨਹੀਂ ਦੇਣਾ ਪਏਗਾ, ਮੇਨਟੇਨੈਂਸ ਨਹੀਂ ਦੇਣੀ ਪਏਗੀ, ਕੋਈ ਕੋਰਟ ਦਾ ਖਰਚਾ ਜਿਹੜਾ ਹੈਗਾ ਕੇਸ ਲੜਨ ਦਾ ਤੁਸੀਂ ਉਹਨੂੰ ਨਹੀਂ ਦਓਗੇ ਜੇ ਉਹ ਸਵੈ ਇੱਛਾ ਨਾਲ ਅਜਿਹਾ ਕਰਦੀ ਹੈ। ਇਹਦੇ ਵਿੱਚ ਹੀ ਆਉਂਦਾ ਹੈ ਕਿ ਜੇਕਰ ਪਤਨੀ ਚਰਿੱਤਰਹੀਣ ਹੈ ਤਾਂ ਉਸ ਕੇਸ ਦੇ ਵਿੱਚ ਵੀ ਪਤੀ ਪਤਨੀ ਨੂੰ ਕਿਸੇ ਵੀ ਤਰ੍ਹਾਂ ਦੀ ਮੇਨਟੇਨੈਂਸ ਨਹੀਂ ਦੇਵੇਗਾ। ਇਸ ਚੀਜ਼ ਦਾ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਨੈਤਿਕਤਾ ਦੇ ਪੱਖ ਤੋਂ ਸਾਡੇ ਬਹੁਤ ਸਾਰੇ ਰਿਸ਼ਤੇ ਜਿਹੜੇ ਨੇ ਉਹ ਟੁੱਟ ਰਹੇ ਨੇ। ਤਾਂ ਇਸ ਚੀਜ਼ ਦੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਜ਼ਰੂਰ ਹੋਣੀ ਚਾਹੀਦੀ ਹੈ। ਇਹ ਉਹ ਸੈਕਸ਼ਨ ਨੇ ਜਿਨ੍ਹਾਂ ਨੂੰ ਤੁਸੀਂ ਰੱਟ ਲਓ ਤੇ ਜੇਕਰ ਤੁਹਾਨੂੰ, ਰੱਬ ਨਾ ਕਰੇ ਕਦੇ ਕਿਸੇ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਪਵੇ, ਪਰ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਅਜਿਹਾ ਇਨਸਾਨ ਜਿਹੜਾ ਭੁਗਤ ਰਿਹਾ ਹੈ, ਉਹਨੂੰ ਜਿਹੜਾ ਹੈਗਾ ਨਾ ਜ਼ਰੂਰ ਇਹਨਾਂ ਚੀਜ਼ਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਹੈ ਦੇ ਦਿਓ ਕਿ ਇਸ ਤਰ੍ਹਾਂ ਦੇ ਕਾਨੂੰਨ ਜਿਹੜੇ ਨੇ ਉਹ ਹੈਗੇ ਨੇ ਜਿਹੜੇ ਤੁਹਾਨੂੰ ਬਚਾ ਸਕਦੇ ਆ। ਅਸੀਂ ਜਿਹੜੇ ਆਮ ਲੋਕ ਆ, ਅਸੀਂ ਆਮ ਘਰਾਂ ਦੇ ਹਮਾਤੜ ਬੰਦੇ, ਅਸੀਂ ਮਾਰ ਇੱਥੇ ਖਾ ਜਾਂਦੇ ਆ ਕਿ ਸਾਨੂੰ ਕਾਨੂੰਨਾਂ ਬਾਰੇ ਚ ਸਹੀ ਜਾਣਕਾਰੀ ਜਿਹੜੀ ਆ ਉਹ ਨਹੀਂ ਹੁੰਦੀ। ਸਹੀ ਦਾਅ ਪੇਚ ਕਾਨੂੰਨੀ ਜਿਹੜੇ ਆ ਉਹ ਜਿਹੜੇ ਜਾਣਦੇ ਨੇ ਉਹ ਉਹ ਜਾਣਦੇ ਨੇ ਜਿਨ੍ਹਾਂ ਨੇ ਇਹਨਾਂ ਦਾ ਗਲਤ ਫਾਇਦਾ ਉਠਾਉਣਾ ਹੁੰਦਾ ਹੈ। ਤਾਂ ਹੁਣ ਮੈਂ ਫਿਰ ਕਹਿ ਦਿੰਨੀ ਆ ਕਿ BNS ਦਾ ਸੈਕਸ਼ਨ 144, ਇਹਦਾ ਸਬ ਕਲੋਜ਼ 4, ਇਹ ਪੂਰਨ ਤੌਰ ਤੇ ਪਤੀ ਦੇ ਹੱਕ ਦੇ ਵਿੱਚ ਭੁਗਤਦਾ ਹੈ। ਇਹਦੇ ਬਾਰੇ ਚ ਤੁਹਾਨੂੰ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਹੈ। ਐਸੇ ਤਰ੍ਹਾਂ ਦਾ ਦੂਜਾ ਕਾਨੂੰਨ ਹੈ ਕਿ ਜੇ ਰੱਬ ਨਾ ਕਰੇ ਕਿਸੇ ਪਰਿਵਾਰ ਦੇ ਵਿੱਚ ਵਖਰੇਵੇਂ ਦੀ ਨੌਬਤ ਆ ਜਾਂਦੀ ਹੈ, ਤਾਂ ਪਤੀ ਇਸ ਗੱਲ ਤੋਂ ਵੀ ਡਰਦਾ ਹੈ ਕਿ ਜਿਹੜੇ ਉਹਦੇ ਬੱਚੇ ਨੇ ਉਹ ਉਹਦੇ ਤੋਂ ਦੂਰ ਕਰ ਲਏ ਜਾਣਗੇ, ਜਾਂ ਜੇ ਇੱਕ ਬੱਚਾ ਹੈ ਉਹ ਬੱਚੇ ਨੂੰ ਉਹਨੂੰ ਪਤਾ ਨਹੀਂ ਮਿਲਣ ਦਿੱਤਾ ਜਾਏਗਾ ਜਾਂ ਨਹੀਂ ਦਿੱਤਾ ਜਾਏਗਾ, ਜਾਂ ਬੱਚਾ ਕਿਹਦੇ ਨਾਲ ਜਾਏਗਾ। ਇਹਦੇ ਬਾਰੇ ਚ ਜਿਹੜੇ ਨੇ ਉਹ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਜਾਂ ਇੱਕ ਡਰ ਮਨ ਦੇ ਵਿੱਚ ਹਮੇਸ਼ਾ ਹੁੰਦਾ ਹੈ। ਤਾਂ ਇਹਦੇ ਬਾਰੇ ਚ ਜਿਹੜਾ ਇੱਕ ਕਾਨੂੰਨ ਹੈ, ਉਸ ਕਾਨੂੰਨ ਦੀ ਅਸੀਂ ਗੱਲ ਕਰਦੇ ਹਾਂ। ਉਹ ਕਾਨੂੰਨ ਹੈ Hindu Minority and Guardian Act 1956, ਇਹਦਾ ਸੈਕਸ਼ਨ 6 ਜਿਹੜਾ ਹੈਗਾ ਇਹ ਗੱਲ ਕਰਦਾ ਹੈ ਕਿ ਇਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਜਿਹੜਾ ਬੱਚੇ ਦਾ ਨੈਚੁਰਲ ਗਾਰਡੀਅਨ ਹੈ ਉਹ ਪਿਤਾ ਹੈ ਮਾਂ ਤੋਂ ਪਹਿਲਾਂ, ਠੀਕ ਹੈ। ਤਾਂ ਇਹਦੇ ਤਹਿਤ ਜੇਕਰ ਤਾਂ ਬੱਚਾ 5 ਸਾਲ ਤੋਂ ਨਿੱਕਾ ਹੈ ਤਾਂ ਉਹ ਮਾਂ ਦੇ ਕੋਲ ਰਹੇਗਾ, ਪਰ ਜੇਕਰ ਬੱਚਾ 5 ਸਾਲ ਤੋਂ ਵੱਡਾ ਹੈ ਤਾਂ ਪਿਤਾ ਕਲੇਮ ਕਰ ਸਕਦਾ ਹੈ, ਕਿਉਂਕਿ ਦੇਖੋ ਬੱਚੇ ਦੀ ਜੇ ਪਰਵਰਿਸ਼ ਪਿਤਾ ਦੇ ਪੈਸੇ ਤੇ ਹੀ ਹੋਣੀ ਹੈ, ਜਿਹੜਾ ਮੇਨਟੇਨੈਂਸ ਪਿਤਾ ਦੇਵੇਗਾ ਉਹਦੇ ਤੇ ਹੀ ਬੱਚੇ ਦੀ ਪਰਵਰਿਸ਼ ਹੋਣੀ ਹੈ, ਕਿਉਂਕਿ ਉਹਦਾ ਨੈਚੁਰਲ ਗਾਰਡੀਅਨ ਮਾਂ ਤੋਂ ਪਹਿਲਾਂ ਇਸ ਕਾਨੂੰਨ ਤਹਿਤ ਪਿਤਾ ਨੂੰ ਮੰਨਿਆ ਜਾਂਦਾ ਹੈ, ਠੀਕ ਹੈ। ਤਾਂ ਹੁਣ ਜੇਕਰ ਬੱਚਾ 5 ਸਾਲ ਤੋਂ ਵੱਡਾ ਹੈ ਤਾਂ ਪਤੀ ਜਿਹੜਾ ਹੈ ਉਹ ਇਹ ਕਲੇਮ ਕਰ ਸਕਦਾ ਹੈ ਕਿ ਉਹਨੇ ਬੱਚੇ ਨੂੰ ਆਪਣੇ ਕੋਲ ਰੱਖਣਾ ਹੈ, ਟੈਂਪਰੇਰੀ ਜਾਂ ਪਰਮਾਨੈਂਟ, ਉਹ ਉਹਦਾ ਫੈਸਲਾ ਜਿਹੜਾ ਹੈਗਾ ਉਹ ਬਾਅਦ ਦੇ ਵਿੱਚ ਹੋ ਜਾਏਗਾ। ਪਰ ਇਸ ਦੇ ਤਹਿਤ ਇਹ ਫਾਈਲ ਜ਼ਰੂਰ ਹੋ ਸਕਦਾ ਹੈ ਕਿ ਉਹਨੇ ਬੱਚਾ ਜਿਹੜਾ ਹੈਗਾ ਪਤੀ ਨੇ ਉਹ ਆਪਣੇ ਕੋਲ ਰੱਖਣਾ ਹੈ। ਤੇ ਇਹ ਐਕਟ ਵੀ ਜਿਹੜਾ ਪੂਰਨ ਤੌਰ ਤੇ ਆ ਇਹ ਪਤੀ ਦੇ ਹੱਕ ਦੇ ਵਿੱਚ ਭੁਗਤਦਾ ਹੈ। Hindu Minority and Guardian Act 1956 the sub close ਜਿਹੜਾ ਸੈਕਸ਼ਨ ਜਿਹੜਾ ਇਹਦਾ ਹੈਗਾ 6, ਉਹਦੇ ਤਹਿਤ ਇਸੇ ਤਰ੍ਹਾਂ ਕਿਸੇ ਵੀ ਬੱਚੇ ਨੂੰ ਉਹਦੇ ਪਿਤਾ ਨੂੰ ਮਿਲਣ ਤੋਂ ਨਹੀਂ ਰੋਕਿਆ ਜਾ ਸਕਦਾ। ਮਤਲਬ ਜੇ ਤੁਹਾਡਾ ਆਪਸ ਦੇ ਵਿੱਚ ਕੋਈ ਇਸ਼ੂ ਚੱਲ ਵੀ ਰਿਹਾ, ਤੁਹਾਡਾ ਕੋਈ ਕਲੇਸ਼ ਚੱਲ ਵੀ ਰਿਹਾ, ਤੁਸੀਂ ਕੋਰਟ ਦੇ ਵਿੱਚ ਵੀ ਜਾ ਚੁੱਕੇ ਹੋ, ਪਰ ਜੇਕਰ ਉਸ ਟਾਈਮ ਦੌਰਾਨ ਬੱਚੇ ਦੀ ਕਸਟਡੀ ਮਾਂ ਦੇ ਕੋਲ ਵੀ ਹੈ, ਤਾਂ ਵੀ ਬੱਚੇ ਨੂੰ ਪਿਤਾ ਤੋਂ ਮਿਲਣ ਤੋਂ ਨਹੀਂ ਰੋਕਿਆ ਜਾ ਸਕਦਾ। ਤੇ ਇਹੀ ਸੈਕਸ਼ਨ ਤੁਹਾਨੂੰ ਤੁਹਾਡੇ ਬੱਚੇ ਦੀ ਕਸਟਡੀ ਵੀ ਜਿਹੜਾ ਹੈਗਾ ਉਹ ਦਵਾ ਸਕਦਾ ਹੈ, ਕਿਉਂਕਿ ਇਹ ਇਕਲੌਤਾ ਸੈਕਸ਼ਨ ਹੈ ਜਿਹਦੇ ਵਿੱਚ ਸਾਫ਼-ਸਾਫ਼ ਇਹ ਗੱਲ ਲਿਖੀ ਹੋਈ ਹੈ ਕਿ ਬੱਚਾ ਜਿਹੜਾ ਹੈਗਾ ਉਹਦਾ ਜਿਹੜਾ ਨੈਚੁਰਲ ਗਾਰਡੀਅਨ ਹੈ ਉਹ ਫਾਦਰ ਹੈ ਪਹਿਲਾਂ, ਮਾਂ ਬਾਅਦ ਦੇ ਵਿੱਚ ਹੈ। ਤੇ ਜੇਕਰ 5 ਸਾਲ ਤੱਕ ਬੱਚੇ ਦੀ ਕਸਟਡੀ ਮਾਂ ਦੇ ਕੋਲ ਰਹਿੰਦੀ ਵੀ ਹੈ, ਤਾਂ ਵੀ ਤੁਸੀਂ ਉਹਨੂੰ ਜਿਹੜਾ ਹੈਗਾ ਉਹ 5 ਸਾਲ ਤੋਂ ਬਾਅਦ ਤੁਸੀਂ ਲੈ ਸਕਦੇ ਹੋ। ਤੇ ਇਨ ਕੇਸ ਜੇਕਰ ਤੁਸੀਂ 5 ਸਾਲ ਤੋਂ ਪਹਿਲਾਂ ਵੀ ਲੈ ਲੈਂਦੇ ਹੋ ਉਹਨੂੰ, ਤਾਂ 5 ਸਾਲ ਤੋਂ ਬਾਅਦ ਤੁਸੀਂ ਦੁਬਾਰਾ ਉਹਨੂੰ ਫਾਈਲ ਕਰਕੇ ਅੱਗੇ ਕੰਟੀਨਿਊ ਕਰ ਸਕਦੇ ਹੋ। ਤਾਂ ਇਸ ਸੈਕਸ਼ਨ ਦੇ ਬਾਰੇ ਚ ਵੀ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ Hindu Minority and Guardian Act 1956 ਜਿਹੜਾ ਹੈਗਾ, ਇਹਦਾ ਸੈਕਸ਼ਨ 6 ਇਹ ਪੂਰਨ ਤੌਰ ਤੇ ਤੁਹਾਡੇ ਹੱਕ ਦੇ ਵਿੱਚ ਭੁਗਤਦਾ ਏ। ਹੁਣ ਇਸੇ ਤਰ੍ਹਾਂ ਡੋਮੈਸਟਿਕ ਵਾਇਲੈਂਸ ਐਕਟ, ਬਹੁਤ ਤੌਰ ਤੇ ਆਮ ਤੌਰ ਤੇ ਇਸ ਐਕਟ ਦੀ ਵਰਤੋਂ ਔਰਤਾਂ ਹੀ ਕਰਦੀਆਂ ਕੋਰਟ ਕੇਸ ਦੇ ਵਿੱਚ, ਤਲਾਕ ਦੇ ਕੇਸ ਦੇ ਵਿੱਚ। ਘਰੇਲੂ ਹਿੰਸਾ ਦਾ ਜਿਹੜਾ ਕਾਨੂੰਨ ਹੈਗਾ, ਇਹਦੀ ਵਰਤੋਂ ਜਿਹੜੀ ਹੈ ਨਾ ਉਹ ਔਰਤਾਂ ਜ਼ਿਆਦਾ ਕਰਦੀਆਂ ਨੇ, ਪਰ ਪਤੀ ਵੀ ਇਸ ਕਾਨੂੰਨ ਦੀ ਵਰਤੋਂ ਜਿਹੜੀ ਹੈ ਉਹ ਕਰ ਸਕਦਾ ਹੈ। ਕਿਸ ਤਰ੍ਹਾਂ? ਪਰ ਕਿਉਂਕਿ ਇਹ ਕਾਨੂੰਨ ਜਿਹੜਾ ਹੈਗਾ ਉਹ ਬਣਿਆ ਹੀ ਔਰਤਾਂ ਦੇ ਲਈ ਹੈ, ਤਾਂ ਇਹਦੇ ਵਿੱਚ ਉਹ ਆਪਣੀ ਮਦਰ ਤੋਂ ਕੇਸ ਫਾਈਲ ਕਰਵਾ ਸਕਦਾ ਹੈ। ਡੋਮੈਸਟਿਕ ਵਾਇਲੈਂਸ ਦਾ ਕੇਸ ਜਿਹੜਾ ਹੈਗਾ ਉਹ ਆਪਣੀ ਮਦਰ ਤੋਂ ਕਰਵਾ ਸਕਦਾ ਹੈ ਤੇ ਉਹਦੇ 'ਚ ਪਟੀਸ਼ਨਰ ਨੰਬਰ 2 ਉਹ ਬਣ ਸਕਦਾ ਹੈ ਤੇ ਇਸੇ ਤਹਿਤ ਉਹ ਬੱਚੇ ਦੀ ਕਸਟਡੀ ਵੀ ਜਿਹੜੀ ਹੈਗੀ ਹੈ ਉਹ ਲੈ ਸਕਦਾ ਹੈ। ਮਤਲਬ ਡੋਮੈਸਟਿਕ ਵਾਇਲੈਂਸ ਦਾ ਕੇਸ ਸਿਰਫ ਤੁਹਾਡੀ ਨੂੰਹ ਨਹੀਂ ਤੁਹਾਡੇ ਤੇ ਕਰ ਸਕਦੀ, ਤੁਸੀਂ ਵੀ ਕਰ ਸਕਦੇ ਹੋ ਆਪਣੀ ਪਤਨੀ ਦੇ ਉੱਤੇ, ਆਪਣੀ ਮਾਂ ਦੇ ਥਰੂ ਤੁਸੀਂ ਇਹ ਕੇਸ ਜਿਹੜਾ ਹੈਗਾ ਕਰ ਸਕਦੇ ਹੋ ਤੇ ਉਹਦੇ 'ਚ ਤੁਸੀਂ ਸੈਕੰਡ ਪਟੀਸ਼ਨਰ ਬਣ ਸਕਦੇ ਹੋ ਤੇ ਇਸੇ ਤਹਿਤ ਤੁਸੀਂ ਬੱਚੇ ਦੀ ਕਸਟਡੀ ਵੀ ਜਿਹੜੀ ਹੈਗੀ ਹੈ ਉਹ ਲੈ ਸਕਦੇ ਹੋ। ਇਹ ਜਿਹੜਾ ਹੈਗਾ ਡੋਮੈਸਟਿਕ ਵਾਇਲੈਂਸ ਐਕਟ, ਇਹਦੇ ਬਾਰੇ ਚ ਵੀ ਜਿਹੜਾ ਹੈਗਾ ਇਹ ਤੁਹਾਨੂੰ ਜਿਹੜਾ ਇਹਦੀ ਧਾਰਾ 21 ਹੈ, ਇਹਦੇ ਬਾਰੇ ਚ ਵੀ ਤੁਹਾਨੂੰ ਜਿਹੜਾ ਹੈਗਾ ਇਹ ਪਤਾ ਹੋਣਾ ਚਾਹੀਦਾ। ਇਹ ਉਹ ਕਾਨੂੰਨ ਨੇ ਜਿਨ੍ਹਾਂ ਦੀ ਮੈਂ ਗੱਲ ਕਰ ਰਹੀ ਹਾਂ, ਜਿਹੜੇ ਪੂਰਨ ਤੌਰ ਤੇ ਬੰਦਿਆਂ ਦੇ ਹੱਕ ਦੇ ਵਿੱਚ ਭੁਗਤਦੇ ਨੇ। ਅਗਲਾ, ਇਹਦੇ ਬਾਰੇ ਤਾਂ ਜ਼ਰੂਰ ਹੀ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਅੱਜਕੱਲ ਬਹੁਤੇ ਘਰ ਚਰਿੱਤਰਹੀਣਤਾ ਕਰਕੇ ਟੁੱਟ ਰਹੇ ਨੇ ਤੇ ਇਹ ਇੱਕ ਇਸ ਤਰ੍ਹਾਂ ਦਾ ਐਕਟ ਹੈ ਜਿਹੜਾ ਤੁਹਾਡੇ ਵਿਆਹ ਨੂੰ ਵਿਆਹ ਮੰਨਣ ਹੀ ਨਹੀਂ ਦਿੰਦਾ। ਹੁਣ ਤੁਸੀਂ ਕਹੋਗੇ ਕਿ ਇਹ ਕਿਸ ਤਰ੍ਹਾਂ? ਤਾਂ ਇਹਦੇ ਲਈ ਜਿਹੜਾ ਹਿੰਦੂ ਮੈਰਿਜ ਐਕਟ ਦਾ ਜਿਹੜਾ ਸੈਕਸ਼ਨ 12 ਹੈ, ਇਹਦਾ ਸਬ ਕਲੋਜ਼ 1 ਪਾਰਟ D, ਇਹ ਕੀ ਕਹਿੰਦਾ ਹੈ? ਹਿੰਦੂ ਮੈਰਿਜ ਐਕਟ ਦਾ ਸੈਕਸ਼ਨ 12 ਸਬ ਕਲੋਜ਼ 1 ਪਾਰਟ D ਇਹ ਕੀ ਕਹਿੰਦਾ ਹੈ ਕਿ ਜੇਕਰ ਵਿਆਹ ਸਮੇਂ, ਜਿਸ ਵੇਲੇ ਤੁਹਾਡਾ ਵਿਆਹ ਹੋਇਆ, ਉਸ ਵੇਲੇ ਜੇਕਰ ਤੁਹਾਡੀ ਪਤਨੀ ਗਰਭਵਤੀ ਸੀ, ਕਿਸੇ ਹੋਰ ਤੋਂ ਉਹ ਬੱਚਾ ਸੀ, ਤੇ ਤੁਹਾਨੂੰ ਉਹਦੇ ਬਾਰੇ ਚ ਜਿਹੜੀ ਜਾਣਕਾਰੀ ਹੈ, ਚਾਹੇ ਸੀ ਚਾਹੇ ਨਹੀਂ ਸੀ, ਤਾਂ ਉਹ ਜਿਹੜਾ ਬੱਚਾ ਹੈ, ਜੇ ਉਹ ਵਿਆਹ ਤੋਂ ਪਹਿਲਾਂ ਸੀ, ਮਤਲਬ ਉਹ ਬੱਚਾ ਤੁਹਾਡਾ ਨਹੀਂ ਹੈ, ਪਰ ਜਿਸ ਵੇਲੇ ਵਿਆਹ ਹੋਇਆ ਉਸ ਵੇਲੇ ਪਤਨੀ ਜਿਹੜੀ ਆ ਉਹ ਗਰਭਵਤੀ ਸੀ, ਤਾਂ ਤੁਸੀਂ ਉੱਥੇ ਬਾਅਦ ਦੇ ਵਿੱਚ ਜੇ ਸੈਪਰੇਸ਼ਨ ਚਾਹੁੰਦੇ ਹੋ ਤਾਂ ਤੁਸੀਂ ਤਲਾਕ ਦਾ ਕੇਸ ਫਾਈਲ ਨਹੀਂ ਕਰਨਾ। ਇਹ ਆਮ ਤੌਰ ਤੇ ਜਿਹੜੀ ਇਹ ਗਲਤੀ ਹੁੰਦੀ ਹੈ ਕਿ ਜਦੋਂ ਬਾਅਦ ਦੇ ਵਿੱਚ ਪਤਾ ਚੱਲਦਾ ਹੈ ਤਾਂ ਆਮ ਤੌਰ ਤੇ ਤਲਾਕ ਦਾ ਕੇਸ ਫਾਈਲ ਕੀਤਾ ਜਾਂਦਾ ਹੈ, ਪਰ ਤਲਾਕ ਦਾ ਕੇਸ ਫਾਈਲ ਕਰਨ ਦੀ ਜ਼ਰੂਰਤ ਹੀ ਨਹੀਂ ਹੈ, ਕਿਉਂਕਿ ਇਹ ਸੈਕਸ਼ਨ ਫਿਰ ਕਹਿੰਦਾ ਹੈ ਕਿ ਜੇ ਅਜਿਹੀ ਸਥਿਤੀ ਹੈ ਤਾਂ ਤੁਹਾਡਾ ਵਿਆਹ ਮਾਨਿਆ ਹੀ ਨਹੀਂ ਹੈ, ਮਤਲਬ ਤੁਹਾਡਾ ਵਿਆਹ ਤਾਂ ਹੋਇਆ ਹੀ ਨਹੀਂ, ਫਿਰ ਤੁਹਾਡਾ ਵਿਆਹ ਨਹੀਂ ਹੋਇਆ। ਜੇਕਰ ਤੁਹਾਡੀ ਪਤਨੀ ਜਿਸ ਵੇਲੇ ਤੁਹਾਡਾ ਵਿਆਹ ਹੋਇਆ ਉਸ ਵੇਲੇ ਕਿਸੇ ਹੋਰ ਤੋਂ ਗਰਭਵਤੀ ਸੀ ਤੇ ਤੁਹਾਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ ਸੀ, ਤੇ ਜਦੋਂ ਹੁਣ ਤੁਹਾਨੂੰ ਪਤਾ ਚੱਲ ਚੁੱਕਿਆ ਤਾਂ ਫਿਰ ਤੁਸੀਂ ਤਲਾਕ ਦਾ ਕੇਸ ਨਹੀਂ ਫਾਈਲ ਕਰਨਾ। ਜੇ ਤੁਸੀਂ ਡਿਵੋਰਸ ਕੇਸ ਫਾਈਲ ਕਰਦੇ ਹੋ, ਫਿਰ ਸਮੱਸਿਆਵਾਂ ਜਿਹੜੀਆਂ ਨੇ ਉਹ ਵੱਧ ਜਾਂਦੀਆਂ। ਤਾਂ ਇੱਥੇ ਇਹ ਸੈਕਸ਼ਨ ਕੀ ਕਹਿੰਦਾ ਹੈ ਕਿ ਤੁਹਾਡਾ ਵਿਆਹ ਜਿਹੜਾ ਹੈਗਾ ਉਹ ਹੋਇਆ ਹੀ ਨਹੀਂ। ਹਿੰਦੂ ਮੈਰਿਜ ਐਕਟ ਦਾ ਜਿਹੜਾ ਹੈਗਾ ਉਹਦੀ ਧਾਰਾ 12 ਦਾ ਸਬ ਕਲੋਜ਼ 1 ਤੇ ਪਾਰਟ D ਇਹ ਕਹਿੰਦਾ ਹੈ ਕਿ ਜੇਕਰ ਵਿਆਹ ਤੋਂ ਪਹਿਲਾਂ ਪਤਨੀ ਗਰਭਵਤੀ ਹੈ, ਕਿਸੇ ਹੋਰ ਦੇ ਬੱਚੇ ਦੇ ਨਾਲ ਹੈ, ਤਾਂ ਉਹ ਤੁਹਾਡੀ ਪਤਨੀ ਹੈ ਹੀ ਨਹੀਂ ਤੇ ਇਹ ਮੰਨਿਆ ਜਾਊਗਾ ਕਿ ਤੁਸੀਂ ਵਿਆਹੇ ਹੀ ਨਹੀਂ ਹੈਗੇ, ਤਾਂ ਉੱਥੇ ਤੁਹਾਨੂੰ ਡਿਵੋਰਸ ਕੇਸ ਫਾਈਲ ਕਰਨ ਦੀ ਵੀ ਜਿਹੜੀ ਜ਼ਰੂਰਤ ਹੈ ਉਹ ਨਹੀਂ ਹੈ। ਇਹ ਉਹ ਸਾਰੇ ਕਾਨੂੰਨ ਨੇ ਜਿਨ੍ਹਾਂ ਦੇ ਬਾਰੇ ਚ ਸਾਨੂੰ ਜਿਹੜੀ ਬੇਸਿਕ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਅੱਛਾ, ਹੁਣ ਆਮ ਤੌਰ ਤੇ ਜਿਹੜੇ ਅਜਿਹੇ ਕੇਸ ਹੁੰਦੇ ਨੇ, ਇਹਨਾਂ ਕੇਸਿਸ ਦੇ ਵਿੱਚ ਸਾਨੂੰ ਇੱਕ ਗੱਲ ਤੋਂ ਹੋਰ ਡਰ ਲੱਗਦਾ ਹੈ ਕਿ ਜੇ ਅਸੀਂ ਕੋਰਟ ਦੇ ਵਿੱਚ ਗਏ ਤਾਂ ਕੋਰਟ ਕਚਹਿਰੀਆਂ ਦੇ ਚੱਕਰ ਕੱਟਦੇ ਹੀ ਉਹ ਕਹਿੰਦੇ ਉਮਰਾਂ ਨਿਕਲ ਜਾਂਦੀਆਂ, ਬੁਢਾਪਾ ਆ ਜਾਂਦਾ ਹੈ, ਜ਼ਿੰਦਗੀਆਂ ਖਰਾਬ ਹੋ ਜਾਂਦੀਆਂ। ਤਾਂ ਇਸ ਕਰਕੇ ਵੀ ਜਿਹੜਾ ਹੈਗਾ ਕਈ ਵਾਰ ਦੋਵੇਂ ਪਾਰਟੀ ਇਸ ਚੀਜ਼ ਦਾ ਫਾਇਦਾ ਲੈ ਜਾਂਦੀਆਂ ਤੇ ਜਿਹੜਾ ਬਿਲਕੁਲ ਹੀ ਨਿਰਦੋਸ਼ ਪੱਖ ਹੁੰਦਾ ਹੈ, ਉਹ ਵਿੱਚ ਇਹਦੇ ਬਿਲਕੁਲ ਹੀ ਪਰੇਸ਼ਾਨ ਹੋ ਕੇ ਰਹਿ ਜਾਂਦਾ ਹੈ, ਕਿਉਂਕਿ ਸਭ ਨੂੰ ਇਹੀ ਲੱਗਦਾ ਕਿ ਕੋਰਟ ਕਚਹਿਰੀਆਂ ਦੇ ਮਸਲੇ ਨੇ ਤੇ ਇਹ ਜ਼ਿੰਦਗੀ ਭਰ ਜਿਹੜੇ ਨੇ ਉਹ ਚੱਲਦੇ ਰਹਿਣਗੇ, ਮੁੜ ਕੇ ਜੇ ਕਿਸੇ ਨੇ ਦੁਬਾਰੇ ਵਿਆਹ ਕਰਾਉਣਾ ਤਾਂ ਉਸ ਵਿਆਹ ਦੀ ਉਮਰ ਵੀ ਜਿਹੜੀ ਹੈ ਉਹ ਨਿਕਲ ਜਾਂਦੀ ਹੈ। ਤਾਂ ਇਹਦੇ ਲਈ ਹਿੰਦੂ ਮੈਰਿਜ ਐਕਟ ਦਾ ਸੈਕਸ਼ਨ 21B ਹੈ। ਇਹ ਸੈਕਸ਼ਨ ਜਿਹੜਾ ਹੈ ਨਾ, ਇਹ ਟਾਈਮ ਬਾਉਂਡ ਹੈ। ਟਾਈਮ ਬਾਉਂਡ ਭਾਵ ਇਹ ਕਹਿੰਦਾ ਹੈ ਕਿ ਜੇਕਰ ਤੁਹਾਡਾ ਕੋਰਟ ਦੇ ਵਿੱਚ ਕਿਸੇ ਜਿਹੜਾ ਇਸ ਤਰ੍ਹਾਂ ਦਾ ਕੋਈ ਮੁਕੱਦਮਾ ਚੱਲ ਰਿਹਾ ਜਿਹੜਾ ਵਿਆਹ ਨਾਲ ਸੰਬੰਧਿਤ ਹੈ, ਤਾਂ 6 ਮਹੀਨਿਆਂ ਦੇ ਅੰਦਰ ਅੰਦਰ ਉਸ ਮੁਕੱਦਮੇ ਦਾ ਖਤਮ ਹੋ ਜਾਣਾ ਜ਼ਰੂਰੀ ਹੈ। ਤੇ ਜੇਕਰ ਕੋਈ ਜਿਹੜੀ ਦੁਬਾਰਾ ਉਸ ਤੇ ਅਪੀਲ ਪਾਈ ਗਈ ਹੈ ਜਾਂ ਕੋਈ ਰਿਵੀਜ਼ਨ ਹੈ, ਤਾਂ ਉਸ ਰਿਵੀਜ਼ਨ ਦਾ 3 ਮਹੀਨਿਆਂ ਦੇ ਅੰਦਰ ਅੰਦਰ ਖਤਮ ਹੋਣਾ ਜਿਹੜਾ ਹੈਗਾ ਉਹ ਜ਼ਰੂਰੀ ਹੈ। ਮਤਲਬ ਜੇ ਤੁਹਾਡੇ ਵਿਆਹ ਦਾ ਕੋਈ ਜਿਹੜਾ ਕੇਸ ਚੱਲ ਰਿਹਾ ਤਾਂ ਉਹਦਾ 6 ਮਹੀਨਿਆਂ ਦੇ ਅੰਦਰ ਖਤਮ ਹੋਣਾ ਜ਼ਰੂਰੀ ਹੈ, ਤੇ ਜੇਕਰ ਤੁਸੀਂ ਉਹ ਤੇ ਕੋਈ ਅਪੀਲ ਪਾਈ ਹੈ ਜਾਂ ਕੋਈ ਰਿਵੀਜ਼ਨ ਹੈ ਤਾਂ ਉਸ ਰਿਵੀਜ਼ਨ ਦਾ 3 ਮਹੀਨਿਆਂ ਦੇ ਅੰਦਰ ਅੰਦਰ ਖਤਮ ਹੋਣਾ ਜ਼ਰੂਰੀ ਹੈ। ਤੇ ਜੇਕਰ ਤੁਹਾਡੇ ਕੇਸ ਦੇ ਵਿੱਚ ਅਜਿਹਾ ਨਹੀਂ ਹੋਇਆ ਹਾਲੇ ਤੱਕ ਤੇ ਜਾਂ ਫਿਰ ਤੁਸੀਂ ਅਜਿਹਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਹਾਈ ਕੋਰਟ ਦੇ ਵਿੱਚ ਇਹਦੇ ਸੰਬੰਧੀ ਇੱਕ ਅਰਜ਼ੀ ਦੇ ਕੇ ਟਾਈਮ ਬਾਉਂਡ ਜਿਹੜਾ ਹੈਗਾ ਕੋਰਟ ਵੱਲੋਂ ਉਹ ਲੈ ਸਕਦੇ ਹੋ। ਆਮ ਤੌਰ ਤੇ ਜਿਹੜਾ ਇਹ ਟਾਈਮ ਬਾਉਂਡ ਹੁੰਦਾ ਨਾ, ਇਹ ਬਹੁਤ ਸਾਰੇ ਹੋਰ ਕੇਸਿਸ ਦੇ ਵਿੱਚ ਵੀ ਮਿਲਦਾ ਹੈ, ਜਿਵੇਂ ਜਿਹੜੇ ਕੰਜ਼ਿਊਮਰ ਕੋਰਟ ਦੇ ਜਿਹੜੇ ਕੇਸ ਹੁੰਦੇ ਆ, ਉਹਨਾਂ ਦੇ ਵਿੱਚ ਵੀ ਟਾਈਮ ਬਾਉਂਡ ਜਿਹੜਾ ਹੈਗਾ ਇਸ ਤਰ੍ਹਾਂ ਦਾ ਉਹ ਹੁੰਦਾ ਹੈ, ਪਰ ਸਾਨੂੰ ਇਹਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ ਨਹੀਂ ਹੁੰਦੀ। ਤਾਂ ਇਹ ਕੇਸ ਜਿਹੜਾ ਹੈਗਾ ਉਹ 6 ਮਹੀਨਿਆਂ ਦੇ ਅੰਦਰ ਅੰਦਰ ਖਤਮ ਹੋਣਾ ਜਿਹੜਾ ਹੈਗਾ ਉਹ ਜ਼ਰੂਰੀ ਹੈ ਤੇ ਜੇ ਅਪੀਲ ਜਾਂ ਰਿਵੀਜ਼ਨ ਹੈ ਤਾਂ ਉਹ 3 ਮਹੀਨਿਆਂ ਦੇ ਅੰਦਰ ਅੰਦਰ ਹੀ ਜਿਹੜਾ ਹੈਗਾ ਇਹਦਾ ਖਤਮ ਹੋਣਾ ਜ਼ਰੂਰੀ ਹੈ। ਤੇ ਜੇਕਰ ਇਸ ਤਰ੍ਹਾਂ ਦਾ ਕੋਈ ਸਮੱਸਿਆ ਤੁਹਾਡੇ ਨਾਲ ਹੈ ਤਾਂ ਤੁਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਇਹਦੇ ਸੰਬੰਧੀ ਅਪੀਲ ਦਾਇਰ ਕਰਕੇ ਤੁਸੀਂ ਟਾਈਮ ਬਾਉਂਡ ਉੱਥੋਂ ਜਿਹੜਾ ਹੈਗਾ ਉਹਨੂੰ ਲੈ ਸਕਦੇ ਹੋ। ਇਸੇ ਤਰ੍ਹਾਂ ਹਿੰਦੂ ਮੈਰਿਜ ਐਕਟ ਦਾ ਸੈਕਸ਼ਨ 23A, ਜੇਕਰ ਤੁਹਾਡੀ ਪਤਨੀ ਨੇ ਪਹਿਲਾਂ ਵੀ ਤੁਹਾਡੇ ਤੇ ਜਿਹੜਾ ਕੇਸ ਫਾਈਲ ਕੀਤਾ ਹੈ, ਕਿਸੇ ਵੀ ਚੀਜ਼ ਦੇ ਜਿਹੜੇ ਚਾਰਜੇਸ ਨੇ ਉਹਨਾਂ ਨੇ ਤੁਹਾਡੇ ਤੇ ਲਗਾਏ ਨੇ ਜਾਂ ਕੁਝ ਵੀ ਉਹਨੇ ਜੇ ਪਹਿਲਾਂ ਤੁਹਾਡੇ ਤੇ ਕੇਸ ਜਿਹੜਾ ਹੈ ਕਿਸੇ ਵੀ ਕਾਰਨ ਵਸ ਫਾਈਲ ਜਿਹੜਾ ਪਤਨੀ ਨੇ ਕੀਤਾ ਹੈ, ਤਾਂ ਤੁਸੀਂ ਜਿਹੜਾ ਹੈ ਆਪਣਾ ਪੱਖ ਉੱਥੇ ਰੱਖ ਸਕਦੇ ਹੋ। ਜੇ ਤੁਹਾਡਾ ਕੋਲ ਕੋਈ ਵੀ ਸਬੂਤ ਹੈ ਕਿ ਜਿਹਨੇ ਜਿਹੜਾ ਪਹਿਲਾ ਪਟੀਸ਼ਨਰ ਹੈ ਉਹ ਗਲਤ ਹੈ, ਤੁਹਾਡੇ ਕੋਲ ਐਵੀਡੈਂਸ ਹੈਗੇ ਨੇ, ਤਾਂ ਤੁਸੀਂ ਉਹ ਐਵੀਡੈਂਸ ਉੱਥੇ ਦਿਖਾ ਕੇ ਰਿਲੀਫ ਲੈ ਸਕਦੇ ਹੋ। ਤਾਂ ਇਹਦੇ ਲਈ ਜਿਹੜਾ ਇਹ ਸੈਕਸ਼ਨ ਹੈ ਇਹ ਬਣਿਆ ਹੋਇਆ ਹੈ। ਸਾਡਾ ਇੱਕ ਹੋਰ ਕਾਨੂੰਨ ਹੈ ਜਿਹਦੇ ਬਾਰੇ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ, ਜਿਹੜਾ ਤੁਹਾਡੀ ਪ੍ਰਾਪਰਟੀ ਦੇ ਨਾਲ, ਜਾਇਦਾਦ ਦੇ ਨਾਲ ਜੁੜਿਆ ਹੋਇਆ, ਤੇ ਇਸ ਕਾਨੂੰਨ ਦੀ ਜਾਣਕਾਰੀ ਤੁਹਾਨੂੰ ਜ਼ਰੂਰ ਹੋਣੀ ਚਾਹੀਦੀ ਹੈ। ਇਹ ਕਾਨੂੰਨ ਦੇ ਤਹਿਤ ਜੇਕਰ ਤੁਸੀਂ ਦੇਖੋ, ਜਦੋਂ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਤਾਂ ਹਸਬੈਂਡ ਵਾਈਫ ਦਾ ਕੁਝ ਵੀ ਵੰਡਿਆ ਨਹੀਂ ਹੁੰਦਾ, ਠੀਕ ਹੈ। ਪ੍ਰਾਪਰਟੀ ਖਰੀਦੀ, ਆਮ ਤੌਰ ਤੇ ਸਾਡੇ ਘਰਾਂ ਦੇ ਵਿੱਚ ਇਹੀ ਹੁੰਦਾ ਕਿ ਪ੍ਰਾਪਰਟੀ ਖਰੀਦੀ ਜਾਂ ਕੋਈ ਜਾਇਦਾਦ ਖਰੀਦੀ, ਕਿਹਦੇ ਵੀ ਪੈਸੇ ਆ, ਕਿਹਨੇ ਵੀ ਲਾਤੇ, ਠੀਕ ਹੈ, ਜਾਂ ਫਿਰ ਜਿਹੜੀ ਪ੍ਰਾਪਰਟੀ ਆ ਉਹ ਖਰੀਦ ਲਈ, ਆਮ ਤੌਰ ਤੇ ਵਾਈਫ ਦੇ ਨਾਮ ਕਰਵਾ ਦਿੰਦੇ ਆ ਕਿ ਚਲੋ ਉਧਰ ਰਜਿਸਟਰੀ ਵਗੈਰਾ ਜਿਹੜੀ ਉਹ ਥੋੜੀ ਸੌਖੀ ਤੇ ਸਸਤੀ ਹੋ ਜਾਂਦੀ ਹੈ, ਠੀਕ ਹੈ। ਪਰ ਹੁਣ ਬਾਅਦ ਦੇ ਵਿੱਚ ਤੁਹਾਡਾ ਕੋਈ ਡਿਸਪਿਊਟ ਹੋ ਗਿਆ, ਤੁਹਾਡਾ ਕੋਈ ਰੌਲਾ ਪੈ ਗਿਆ ਤੇ ਤੁਹਾਨੂੰ ਲੱਗ ਰਿਹਾ ਹੈ ਕਿ ਉਹ ਪ੍ਰਾਪਰਟੀ ਵੀ ਹੁਣ ਤੁਹਾਡੇ ਹੱਥੋਂ ਜਾਏਗੀ, ਠੀਕ ਹੈ, ਕਿਉਂਕਿ ਤੁਸੀਂ ਪਤਨੀ ਦੇ ਨਾਮ ਕਰ ਚੁੱਕੇ ਹੋ। ਤਾਂ ਅਜਿਹਾ ਨਹੀਂ ਹੈ, ਉਹ ਪ੍ਰਾਪਰਟੀ ਤੁਹਾਡੀ ਹੈ ਤਾਂ ਤੁਹਾਡੇ ਕੋਲ ਹੀ ਰਹੇਗੀ। ਤੁਸੀਂ ਕੋਰਟ ਦੇ ਵਿੱਚ ਐਵੀਡੈਂਸ ਦੇਣਾ ਹੋਏਗਾ ਕਿ ਇਹ ਪ੍ਰਾਪਰਟੀ ਮੈਂ ਆਪਣੀ ਪਤਨੀ ਦੇ ਨਾਮ ਕੀਤੀ ਸੀ, ਪਰ ਇਹਦਾ ਜਿਹੜੇ ਇਹਦੀ ਪੇਮੈਂਟ ਹੈ ਸਾਰੀ ਉਹ ਮੈਂ ਕੀਤੀ ਹੈ, ਇਹ ਮੇਰੇ ਅਕਾਊਂਟ ਦੀ ਸਟੇਟਮੈਂਟ ਹੈ ਜਾਂ ਮੇਰੇ ਅਕਾਊਂਟ ਚੋਂ ਇੰਸਟਾਲਮੈਂਟ ਇਹਦੀ ਜਾ ਰਹੀ ਹੈ, ਤਾਂ ਇਹ ਚੀਜ਼ ਜਿਹੜੀ ਹੈ ਉਹ ਮੇਰੀ ਹੈ, ਇਹ ਪਤਨੀ ਦੇ ਮੈਂ ਸਿਰਫ ਨਾਮ ਕੀਤੀ ਸੀ। ਤਾਂ ਉਹ ਚੀਜ਼ ਤੁਹਾਡੀ ਤੁਹਾਡੇ ਕੋਲ ਵਾਪਸ ਆਏਗੀ। ਹੁਣ ਇਹ ਆਏਗੀ ਕਿਹੜੇ ਕਾਨੂੰਨ ਦੇ ਤਹਿਤ? ਹੁਣ ਜੇਕਰ ਤਾਂ ਤੁਸੀਂ ਸਿਵਲ ਸ਼ਾਰਟ ਦੇ ਵਿੱਚ ਆਪਣੀ ਪ੍ਰਾਪਰਟੀ ਦਾ ਮਸਲਾ ਜਿਹੜਾ ਹੈ ਉਹ ਲੈ ਕੇ ਜਾਓਗੇ ਤਾਂ ਇਹਦੇ ਤੇ ਤੁਹਾਡੇ ਲੱਖਾਂ ਰੁਪਏ ਲੱਗ ਜਾਣਗੇ, ਠੀਕ ਹੈ। ਪਰ ਤੁਸੀਂ ਇਹਨੂੰ ਸਿਵਲ ਸ਼ਾਰਟ 'ਚ ਨਹੀਂ ਲੈ ਕੇ ਜਾਣਾ। ਤੁਸੀਂ ਕੀ ਕਰਨਾ ਹੈ, ਇਹਦੇ ਲਈ ਹਿੰਦੂ ਮੈਰਿਜ ਐਕਟ ਦਾ ਜਿਹੜਾ ਆਰਟੀਕਲ ਹੈ 26, ਉਹ ਤੁਹਾਡੇ ਹੱਕ ਦੇ ਵਿੱਚ ਭੁਗਤਦਾ। 26 ਜਿਹੜਾ ਆਰਟੀਕਲ ਹੈ, ਇਹਦੇ ਤਹਿਤ ਹਰ ਸਟੇਟ ਦੀ ਵੱਖੋ ਵੱਖਰੀ ਫੀਸ ਹੈ। ਇਹ ਫੀਸ ਜਿਹੜੀ ਹੈ 10 ਰੁਪਏ ਤੋਂ ਲੈ ਕੇ 100 ਰੁਪਏ ਤੱਕ ਦੀ ਹੈ ਤੇ ਆਰਟੀਕਲ 26 ਦੇ ਤਹਿਤ 10 ਰੁਪਏ ਤੋਂ 100 ਰੁਪਏ ਤੱਕ ਦੇ ਵਿੱਚ ਵਿੱਚ ਜਿਹੜੀ ਵੀ ਸਟੇਟ ਹੈ ਤੁਹਾਡੀ, ਉਹਦੇ ਅਕੋਰਡਿੰਗ ਤੁਹਾਡੀ ਫੀਸ ਲੱਗੇਗੀ। ਤੁਸੀਂ 100 ਰੁਪਏ ਦੀ ਫੀਸ ਮੈਕਸ ਲਗਾ ਲਓ ਕਿ 100 ਰੁਪਏ ਦੀ ਫੀਸ ਲਗਾ ਕੇ ਤੁਸੀਂ ਨੇ ਆਰਟੀਕਲ 26 ਦੇ ਤਹਿਤ ਫਾਈਲ ਕਰਨਾ ਹੈ ਕਿ ਇਹ ਪ੍ਰਾਪਰਟੀ ਜਿਹੜੀ ਹੈ ਉਹ ਮੇਰੀ ਸੀ, ਪਰ ਮੈਂ ਨਾਮ ਪਤਨੀ ਦੇ ਕੀਤੀ ਹੈ, ਤਾਂ ਤੁਹਾਡੀ ਜਿਹੜੀ ਹੈਗੀ ਹੈ ਤੁਹਾਡੀ ਪਤਨੀ ਦੇ ਨਾਮ ਕੀਤੀ ਹੋਈ ਜਾਇਦਾਦ ਵੀ ਜਿਹੜੀ ਆ ਉਹ ਮੁੜ ਕੇ ਤੁਹਾਡੇ ਨਾਮ ਤੇ ਟ੍ਰਾਂਸਫਰ ਹੋ ਜਾਏਗੀ, ਜੇਕਰ ਤੁਸੀਂ ਐਵੀਡੈਂਸ ਦੇ ਦਿੰਦੇ ਹੋ ਕਿ ਇਹ ਖਰੀਦੀ ਮੈਂ ਸੀ ਤਾਂ। ਸੋ ਇਸ ਕਾਨੂੰਨ ਦੇ ਤਹਿਤ ਜਿਹੜੀ ਪ੍ਰਾਪਰਟੀ ਤੁਸੀਂ ਆਪਣੀ ਪਤਨੀ ਦੇ ਨਾਮ ਕਰਵਾ ਵੀ ਚੁੱਕੇ ਹੋ, ਉਹ ਪ੍ਰਾਪਰਟੀ ਵੀ ਮੁੜ ਕੇ ਤੁਹਾਡੇ ਕੋਲ ਆ ਜਾਏਗੀ। ਸੋ ਇਹ ਉਹ ਸਾਰੇ ਕਾਨੂੰਨ ਨੇ ਜਿਹੜੇ ਸਾਡੇ ਵੀਰਾਂ ਨੂੰ ਜਾਣਨੇ ਬਹੁਤ ਜ਼ਰੂਰੀ ਨੇ। ਉਹਨਾਂ ਦੇ ਹੱਕ ਦੇ ਵਿੱਚ ਇਹ ਕਾਨੂੰਨ ਜਿਹੜੇ ਨੇ ਉਹ ਭੁਗਤਦੇ ਨੇ, ਤਾਂ ਤੁਹਾਨੂੰ ਇਸ ਚੀਜ਼ ਦੇ ਬਾਰੇ 'ਚ ਵੀ ਜਾਣਕਾਰੀ ਜਿਹੜੀ ਹੈ ਉਹ ਸਾਨੂੰ ਸਾਰਿਆਂ ਨੂੰ ਹੀ ਸਾਡੇ ਨਾਲ ਜੁੜੇ ਕਾਨੂੰਨਾਂ ਬਾਰੇ ਜਾਣਕਾਰੀ ਉਹ ਹੋਣੀ ਚਾਹੀਦੀ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਹੁਣ ਮੈਨੂੰ ਦਿਓ ਪ੍ਰੋਗਰਾਮ ਖਤਮ ਕਰਨ ਦੀ ਇਜਾਜ਼ਤ।